मुर्दाबा मुर्दाबाद मुख्यमंत्री ਆਮ ਇਹਦਾ ਧਿਆਨ ਰੱਖਿਓ ਕਿ ਨਾ ਮੁਰਦਾਬਾਦ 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 ਆਮ ਆਦਮੀ ਪਾਰਟੀ ਮੁਰਦਾਬਾਦ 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 ਮੰਤਰੀ ਭਗਵੰਤ ਮਾਨ ਜੀ ਨੇ ਇੱਕ ਬਹੁਤ ਹੀ ਭੱਤੀ ਜਿਹੜੀ ਸ਼ਬਦਾਬਲੀ ਹੈ ਉਹ ਵਰਤੀ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਦਿਨਿੰਦਰ ਮੋਦੀ ਜੀ ਦੇ ਲਈ ਉਹਨਾਂ ਨੇ ਕਿਹਾ ਕਿ ਮੋਦੀ ਜੀ ਤਾਂ ਭਾਰਤ ਦੇਸ਼ ਦੇ ਵਿੱਚ ਠਹਿਰਦੇ ਹੀ ਨਹੀਂ ਜਿੰਨਾਂ ਲੋਕਾਂ ਨੇ ਵੋਟਾਂ ਪਾਈਆਂ ਨੇ ਇਹ ਤਾਂ ਵਿਦੇਸ਼ਾਂ ਦੇ ਦੌਰੇ ਤੇ ਹੀ ਰਹਿੰਦੇ ਆ ਮੈਂ ਕਹਿੰਦਾ ਸ਼ਰਮ ਹੋਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਤਰ੍ਹਾਂ ਬੋਲ ਰਹੇ ਹੋ ਇਹਨਾਂ ਨੂੰ ਇੰਨੀ ਸਮਝ ਹੀ ਨਹੀਂ ਹੈ ਇਹਨਾਂ ਨੂੰ ਪਤਾ ਹੀ ਨਹੀਂ ਹੈ ਕਿ ਦੇਸ਼ ਕਿਸ ਤਰ੍ਹਾਂ ਚੱਲਦਾ ਹੈ ਜੇ ਵਿਦੇਸ਼ਾਂ ਦੇ ਨਾਲ ਚੰਗੇ ਸਬੰਧ ਹੋਣਗੇ ਤਾਂ ਹੀ ਜਿਹੜੀ ਦੇਸ਼ ਦੀ ਅਰਥ ਵਿਵਸਥਾ ਮਜ਼ਬੂਤ ਹੋ ਸਕਦੀ ਹੈ ਕਿਉਂਕਿ ਭਾਰਤ ਦੇਸ਼ ਦੇ ਕਾਫੀ ਦੇਸ਼ਾਂ ਦੇ ਨਾਲ ਜਿਹੜੇ ਵਪਾਰਕ ਸਬੰਧ ਨੇ ਉਹ ਚੱਲਦੇ ਨੇ ਤੇ ਉਹਨਾਂ ਦੇਸ਼ਾਂ ਦੇ ਵਿੱਚੋਂ ਵਪਾਰਕ ਦੌਰੇ ਵੀ ਕਰਨੇ ਪੈਂਦੇ ਨੇ ਨਵੀਆਂ-ਨਵੀਆਂ ਨੀਤੀਆਂ ਨੇ ਜਿਹੜੀਆਂ ਭਾਰਤ ਸਰਕਾਰ ਦੁਆਰਾ ਉਹ ਲਾਗੂ ਕਰਨੀਆਂ ਪੈਂਦੀਆਂ ਨੇ ਤੇ ਹਰੇਕ ਦੇ ਦੁੱਖ ਸੁੱਖ ਤੇ ਵਿੱਚ ਵੀ ਖੜਦਾ ਪੈਂਦਾ ਹੈ ਪਰ ਜਿਸ ਤਰ੍ਹਾਂ ਦੀ ਟਿੱਪਣੀ ਭਗਵੰਤ ਮਾਨ ਜੀ ਨੇ ਕੀਤੀ ਹੈ ਉਹ ਬਿਲਕੁਲ ਨੌਨ ਪੋਲੀਟਿਕਲ ਹੈ ਤੇ ਜਿਹੜੇ ਸ਼ਬਦ ਉਹਨਾਂ ਨੇ ਸਾਡੇ ਗ੍ਰਹਿ ਮੰਤ్రਾਲੇ ਲਈ ਵਰਤੇ ਨੇ ਸ਼੍ਰੀ ਅਮਿਤ ਸ਼ਾਹ ਦੇ ਲਈ ਵਰਤੇ ਨੇ ਉਹਨਾਂ ਦੀ ਵੀ ਅਸੀਂ ਇਸ ਤਰ੍ਹਾਂ ਦੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਇਸੇ ਕਰਕੇ ਅੱਜ ਅਸੀਂ ਜਿਹੜਾ ਭਗਵੰਤ ਮਾਨ ਦਾ ਪੁਤਲਾ ਹੈ ਜਿਹੜਾ ਉਹ ਭੁੱਖਿਆ ਤੇ ਇਹ ਪੰਜਾਬ ਸਰਕਾਰ ਦੇ ਲਈ ਸਾਡੇ ਵੱਲੋਂ ਚੇਤਾਵਨੀ ਹੈ ਕਿ ਅਗਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਸ਼੍ਰੀ ਅਮਿਤ ਸ਼ਾਹ ਦੇ ਲਈ ਕਿਸ ਕਦੇ ਵੀ ਨਾਲੇ ਦੁਬਾਰਾ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਨੇ ਉਹ ਵਾਤੇ ਤਾਂ ਅਸੀਂ ਇਹਨਾਂ ਦੇ ਜਿਹੜੇ ਹਲਕਿਆਂ ਦੇ ਵਿੱਚ ਵਿਧਾਇਕ ਨੇ ਇਹਨਾਂ ਦੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕਰਾਂਗੇ ਤੇ ਇਹਨਾਂ ਦਾ ਘਰੋਂ ਨਿਕਲਣਾ ਬਾਹਰ ਬੰਦ ਕਰ ਦੇਵਾਂਗੇ ਕਿਉਂਕਿ ਦੇਸ਼ ਦਾ ਪ੍ਰਧਾਨ ਮੰਤਰੀ ਸਭ ਦਾ ਹੀ ਪ੍ਰਧਾਨ ਮੰਤਰੀ ਹੈ ਉਹ ਕਿਸੇ ਕਿਸੇ ਇੱਕ ਵਰਗ ਦਾ ਨਹੀਂ ਕਿਸੇ ਇੱਕ ਪਾਰਟੀ ਦਾ ਨਹੀਂ ਉਹ ਸਾਰਿਆਂ ਦਾ ਪ੍ਰਧਾਨ ਮੰਤਰੀ ਹੈ ਸੋ ਸਾਡਾ ਫਰਜ਼ ਮੰਨਦਾ ਕਿ ਅਸੀਂ ਉਹਨਾਂ ਦਾ ਮਾਨ ਤੇ ਸਤਿਕਾਰ ਕਰੀਏ ਤੇ ਉਹਨਾਂ ਨੂੰ ਸਨਮਾਨ ਮਾਨ ਸਤਿਕਾਰ ਦਈਏ ਪਰ ਜੋ ਭਗਵੰਤ ਮਾਨਜੀ ਨੇ ਸ਼ਬਦ ਵਰਤੇ ਨੇ ਉਹਦੇ ਨਾਲ ਸਾਡੇ ਮਨਾਂ ਨੂੰ ਠੇਸ ਪਹੁੰਚੀ ਹੈ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਜਗ੍ਹਾ-ਜਗ੍ਹਾ ਜਿਹੜੇ ਪੁਤਲੇ ਨੇ ਉਹ ਫੂਕੇ ਗਏ ਨੇ ਤੇ ਰੋਸ ਮਜਾਰਾ ਜਿਹ ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਚੇਤਾਵਨੀ ਦੇ ਰਿਹਾ ਕਿ ਅੱਜ ਤੋਂ ਬਾਅਦ ਅਗਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਮਿਤਸ਼ਾ ਦੇ ਲਈ ਨਾਲੇ ਦੁਬਾਰਾ ਕੋਈ ਵੀ ਇਸ ਤਰ੍ਹਾਂ ਦੇ ਜਿਹੜੇ ਸ਼ਬਦ ਵਰਤੇ ਤਾਂ ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਦੇ ਘਰਾਂ ਦਾ ਘਰਾਓ ਕਰਾਂਗੇ। ਜੀ ਦਿਲਜੀਤ ਕਪੂਰ ਦੀ ਪਛਾਣ ਜਿਹੜੀ ਗਦਾਰ ਕਿ ਆ ਗਿਆ ਉਹਦੀ ਫਿਲਮ ਤੇ ਰੋਕ ਲਾਉਣ ਦੀਆਂ ਗੱਲਾਂ ਹੋ ਰਹੀਆਂ ਨੇ ਪਰ ਜਿਹੜਾ ਹਮਲਾ ਉਮਾਮਾ ਤੋਂ ਬਾਅਦ ਫਿਲਮ ਦੀ ਸ਼ੂਟਿੰਗ ਹੈ ਜਿਹੜੀ ਹਮਲੇ ਤੋਂ ਪਹਿਲਾਂ ਹੋਈ ਹੈ। ਇਸ ਮਸਲੇ ਦੇ ਵਿੱਚ ਜੀ ਅਸੀਂ ਆਪਣੇ ਪੰਜਾਬ ਦੇ ਪੁੱਤ ਦੇ ਨਾਲ ਖੜੇ ਹਾਂ। ਅਸੀਂ ਪੰਜਾਬ ਦੇ ਵਾਰਿਸ ਆ ਤੇ ਅਸੀਂ ਆਪਣੇ ਹਰ ਪੰਜਾਬੀ ਭਰਾ ਦਾ ਸਾਥ ਦੇਣਾ ਦਲਜੀਤ ਦਸਾਂਝ ਇੱਕ ਬਹੁਤ ਹੀ ਮਹਾਨ ਕਲਾਕਾਰ ਨੇ ਤੇ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲੇ ਇਨਸਾਨ ਨੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਆਪਣੇ ਪੰਜਾਬ ਨੂੰ ਪਿਆਰ ਕਰਨ ਵਾਲੇ ਪੰਜਾਬ ਦੇ ਕਲਾਕਾਰਾਂ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਕਹਿਣਾ ਕਿ ਫਿਲਮ ਨੂੰ ਵੱਧ ਤੋਂ ਵੱਧ ਦੇਖੋ ਤੇ ਦਲਜੀਤ ਦਸਾਂਝ ਦਾ ਸਾਥ ਦਿਓ ਸਿਆਣਾ ਦੀ ਕਹਾਵਤਾਂ ਕੋਈ ਇੱਕ ਗੱਲ ਕਹਿੰਦੇ ਹੁੰਦੇ ਨੇ ਜਿੰਨਾ ਕਰਦ ਹੁੰਦਾ ਉਹਨਾ ਬੋਲਣਾ ਚਾਹੀਦਾ ਦੇਖੋ ਨਾ ਪੜੌੜਾ ਤਾਦਾ ਨਾ ਭਗਵਾਨਤਮਨ ਜੀ ਦਾ ਕਰਦਾ ਕਿੱਥੇ ਗ੍ਰਹਿ ਮੰਤਰੀ ਕਿਤੇ ਇੱਕ ਜ਼ਰਾ ਵੀ ਆਦਮੀ ਉਹਨਾਂ ਦੇ ਖਿਲਾਫ ਦੇਖੋ ਨੇ ਕਿੰਨੇ ਘਟਿਆ ਲਬਜ ਬੋਲਦਿਆਂ ਦੋਲਾ ਇਹਨੂੰ ਇਹ ਸੋਚਣਾ ਚਾਹੀਦਾ ਵੀ ਉਹ ਕਿੱਥੇ ਤੇ ਮੈਂ ਕਿੱਥੇ ਡੱਕ ਕੇ दारू ਦੇ ਨਾਲ ਬੋਲ ਨਹੀਂ ਜਾਂਦਾ ਉਹਦੇ ਖਿਲਾਫ ਕੋਈ ਚੰਗੀ ਗੱਲ ਆ ਫਿਰ ਦੇਖੋ ਪ੍ਰਧਾਨ ਮੰਤਰੀ ਸਾਹਿਬ ਨੇ ਦੇਸ਼ ਨੂੰ ਕਿੱਥੇ ਤੀ ਕਿੱਥੇ ਖੇਚੀਏ ਲੈ ਗਈ ਉਹਨਾਂ ਦੇ ਖਿਲਾਫ ਬੋਲਦੇ ਨੇ ਉਹਦੇ ਰੋਸ ਦੇ ਵਿੱਚੋਂ ਅਸੀਂ ਅੱਜ ਇਹ ਉਹਦਾ ਪਤਲਾ ਫੁਕਿਆ ਅਸੀਂ ਇਹਨੂੰ ਅੱਗੇ ਨੂੰ ਤਾੜਨਾ ਵੀ ਕਰਦੇ ਆ ਅੱਜ ਤੇਰਾ ਪਤਲਾ ਫੋਕਿਆ ਬਾਦ ਨੂੰ ਅਸੀਂ ਸਾਡੀ ਬੀਜੇਪੀ ਪੰਜਾਬ ਦੇ ਵਿੱਚ ਇਹਦੇ ਖਿਲਾਫ ਧਰਨੇ ਵੀ ਦਊ ਕਿੰਨਾ ਸਭ ਤੋਂ ਉਹਦੀ ਉਨੀ ਵਿਰੋਧਤਾ ਕਰਾਂਗੇ ਅੱਗੇ ਨੂੰ ਅਸੀਂ ਇਹਨੂੰ ਕਹਿੰਦੇ ਆ ਵੀ ਤੂੰ ਸੀਐਮਾ ਜੇ ਤੈਨੂੰ ਆਪ ਦੀ ਇੱਜ਼ਤ ਤਾਂ ਨਹੀਂ ਹੈਗਾ ਤਾਂ ਸੀਐਮ ਦੀ ਤਿਆਰ ਨੂੰ ਇਹ ਦੇਖ ਲੈ ਬਾਦਲ ਸਾਹਿਬ ਦੀ ਇੱਕ ਇੰਟਰਵਿਊ ਮੈਂ ਸੁਣੀ ਉਹਨੂੰ ਕਾਂਗਰਸ ਦਾ ਸਾਡਾ ਐਮਐਲਏ ਕਹਿੰਦਾ ਕਹਿੰਦਾ ਬਾਦਲ ਸਾਹਿਬ ਇੱਕ ਮੇਰੀ ਸੜਕ ਦਾ ਟੋਟਾ ਬਾਦਲ ਸਾਹਿਬ ਕਹਿੰਦੇ ਗੱਲ ਸੁਣ ਕਹਿੰਦੇ ਭਰਾਵਾ ਮੈਂ ਤਾਂ ਸੋਤੋ ਕਰੇ ਭੱਜਿਆ ਹੀ ਨਹੀਂ ਯਾਰ ਉਹਦੇ ਦਾਦਿਆਂ ਨਾਲ ਮੈਂ ਰੋਟੀਆਂ ਖਾਂਦਾ ਰਿਹਾ ਕਿ ਆ ਜਾ ਬਰੇ ਹੱਥ ਨਾਲ ਪਾ ਲਾ ਇਹਨੂੰ ਇਹ ਕ ਮੰਤਰੀ ਕਹਿੰਦਾ ਕਰਾ ਜੀ ਮੇਰੇ ਦਾਦਾ ਕਰਕੇ ਇੱਕ ਟੋਟਾ ਕਹਿੰਦਾ ਯਾਰ ਥੋੜੀ ਟੋਟੇ ਬਣਾਉਣ ਦਾ ਆਪੀ ਮੇਰੇ ਕੋਲ ਸਮਾਂ ਇਹ ਬੰਦੇ ਨੂੰ ਪਤਾ ਹੀ ਨਹੀਂ ਇਹਦਾ ਸਾਡੀ ਪਬਲਿਕ ਨੂੰ ਪਤਾ ਨਹੀਂ ਕੀ ਦੇਖਿਆ ਕੀ ਨਹੀਂ ਮੁੱਖ ਮੰਤਰੀ ਬਣ ਗਿਆ ਮੁੜ ਕੇ ਤਾਂ ਇਹਦੀਆਂ ਦੋ ਸੀਟਾਂ ਨਹੀਂ ਆਉਣਗੀਆਂ ਭਾਜਪੀ ਦੀ ਸਰਕਾਰ ਆਉ ਫੇਰ ਇਹਨੂੰ ਸਮਾਂ ਦੱਸਾਂਗੇ ਕਿ ਕਿਹੜੇ ਪਾ ਮੂੰਗੀ ਫਿਕਦੀ ਆ ਉਹ ਖਾਂਦੀ ਫਿਲਮ ਨੂੰ ਵੀ ਮੈਂ ਦੇਖਦੇ ਹੋ ਰੋ ਖਲਾਈ ਸੀ ਗਦਾਰ ਕੇ ਆ ਦੇਖੋ ਜੀ ਜਿਹੜੀਆਂ ਫਿਲਮਾਂ ਨੇ ਨਾ ਉਹ ਐਕਟਰ ਨੇ ਉਹਨਾਂ ਨੂੰ ਇਹਨਾਂ ਨੇ ਕਹਿਣਾ ਦੇਸ਼ದ್ರੋਹ ਉਹਨਾਂ ਦੀ ਇਹ ਲਾਈਨ ਹੀ ਨਹੀਂ ਹੈਗੀ ਪਹਿਲਾਂ ਤਾਂ ਉਹ ਐਕਟਰ ਨੇ ਉਹਨਾਂ ਨੇ ਮਨੋਰੰਜਨ ਵਾਸਤੇ ਫਿਲਮ ਬਣਾਈ ਆ ਮੁੰਡਿਆਂ ਨੇ ਬਣਾਈ ਦਾ ਉਹਦਾ ਵਿਰੋਧ ਪੈਨਾਂ ਨੂੰ ਨਹੀਂ ਕਰਨੀ ਜਾਂਦੇ ਉਹਨੇ ਕੋਈ ਇਹ ਜਿਹਾ ਦਾ ਦੇਸ਼ದ್ರੋਹ ਦਾ ਕੰਮ ਨਹੀਂ ਕੀਤਾ ਜਿਹਦੇ ਲਈ ਇਹ ਕਹਿੰਦੇ ਨੇ ਵੀ ਇਹਨੇ ਦੇਸ਼ದ್ರੋਹ ਦਾ ਕੰਮ ਕਰਿਆ ਠੀਕ ਆ ਉਹਦੀ ਫਿਲਮ ਚੱਲਣੀ ਚਾਹੀਦੀ ਆ ਆਪਣੀ ਕੀਤੀ ਆ ਭਗਤ ਮਾਨ ਜੀ ਨੇ ਇਹ ਬਹੁਤ ਨਿੰਦਾਯੋਗ ਹੈ ਤੇ ਇਹਨਾਂ ਨੇ ਇੱਕ ਗ੍ਰਹਿ ਮੰਤਰੀ ਜੋ ਸਾਡੇ ਦੇਸ਼ ਦੇ ਹੈਗੇ ਉਹਨਾਂ ਲਈ ਵੀ ਬਹੁਤ ਗਲਤ ਟਿੱਪਣੀ ਕੀਤੀ ਹੈ ਇਹ ਖੋਤਾ ਆਪ ਇਹੋ ਜਿਹੇ ਨੇ ਕਿ ਸ਼ਰਾਬ ਨਾਲ ਸਾਰਾ ਲੀਟੇ ਰਹਿੰਦੇ ਆ ਕਿਤੇ ਬਾਹਰ ਜਾਂਦੇ ਨੇ ਕੰਟਰੀ ਤੋਂ ਤੇ ਇਹਨਾਂ ਜਹਾਜ਼ ਤੋਂ ਵੀ ਬਾਹਰ ਕੱਢ ਦਿੱਤਾ ਜਾਂਦਾ ਸਾਡੇ ਭਵੰਤਮਾਨ ਦੀ ਸੀਐਮ ਨੂੰ ਤੇ ਸਾਡੇ ਪਰਦੇਸ ਦੇ ਪ੍ਰਧਾਨ ਮੰਤਰੀ ਲਈ ਇਹੋ ਜੀ ਟਿੱਪਣੀ ਕਰ ਰਹੇ ਨੇ ਤੇ ਗ੍ਰਹਿ ਮੰਤਰੀ ਵੀ ਇਹੋ ਟਿੱਪਣੀ ਕਰ ਰਿਹਾ ਬਹੁਤ ਨਿੰਦਾਯੋਗ ਹੈ ਅਗਰ ਇਹ ਅੱਗੇ ਤੋਂ ਇਹੋ ਜੀ ਟਿੱਪਣੀ ਕਰਦੇ ਨੇ ਤਾਂ ਅਸੀਂ ਇਹਨਾਂ ਦਾ ਘਰਾਂ ਦਾ ਘਰਾਓ ਕਰਾਂਗੇ ਤੇ ਨਾਲ ਹੀ ਨਾਲ ਇਹ ਤਰਨਾ ਪ੍ਰਦਰਸ਼ਨ ਪੂਰੇ ਪੰਜਾਬ ਲੈਵਲ ਤੇ ਅਸੀਂ ਕਰਦੇ ਜਾਵਾਂਗੇ। ਗ੍ਰਹਿ ਮੰਤਰੀ ਨੂੰ ਕੀ ਕਿਹਾ ਉਹਨਾਂ ਨੇ? ਗ੍ਰਹਿ ਮੰਤਰੀ ਨੂੰ ਇਹ ਕਹਿ ਕਿ ਇਹ ਅਸੀਂ ਗੁਜਰਾਤ ਸਟੇਟ ਦੇ ਵਿੱਚੋਂ ਤੜੀ ਪਾਰ ਕਿਤੇ ਹੋਏ ਨੇ। ਕਿਵੇਂ ਤੱਕ ਤੜੀ ਪਾਰ ਕਿਤੇ ਹੋਏ ਸੀ? ਇਹਨਾਂ ਦਾ ਆਪ ਦਾ ਪੁੱਛੋ। ਤੁਸੀਂ 2027 ਤੋਂ ਬਾਅਦ ਦੇਖਿਓ ਸਰਕਾਰ ਇਹਨਾਂ ਦੀ ਜਾਣੀ ਤੇ ਸਾਰੀ ਤੜੀ ਪਾਰ ਹੋ ਜਣੇ ਆਣ ਵਾਲੇ ਟਾਈਮ ਦੇ ਵਿੱਚ। ਭਗਵੰਤ ਮਾਨ ਸਰਕਾਰ ਵੱਲੋਂ ਜੋ ਕੱਲ ਟਿੱਪਣੀ ਕੀਤੀ ਗਈ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਲਈ ਬਹੁਤ ਹੀ ਨਿੰਦਣਯੋਗ ਹੈ। ਉਹਨਾਂ ਨੇ ਬਹੁਤ ਪੱਦੀ ਸ਼ਬਦਾਂ ਬਲੀ ਯੂਜ਼ ਕੀਤੀ। ਅਸੀਂ ਇਸ ਗੱਲ ਦਾ ਰੋਸ਼ ਪ੍ਰਗਟਾਵਾ ਕਰਦੇ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਉਹਨਾਂ ਨੇ ਕੋਈ ਐਸਾ ਕਦਮ ਦੁਆਰਾ ਚੁੱਕਿਆ ਤਾਂ ਅਸੀਂ ਉਹਨਾਂ ਦੇ ਘਰਾਂ ਦਾ ਘਰਾਬ ਵੀ ਕਰਾਂਗੇ